ਸੱਚੀ ਬੁਧੀਮਾਨੀ ਸਿਰਫ ਗਿਆਨ ਵਿੱਚ ਨਹੀਂ, ਸਗੋਂ ਉਸ ਨੂੰ ਸਹੀ ਸਮੇਂ ਵਰਤਣ ਵਿੱਚ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ, ਜਿੱਥੇ ਅਸੀਂ ਜ਼ਿੰਦਗੀ ਨੂੰ ਵਧੀਆ ਬਣਾਉਣ ਲਈ ਟਿਪਸ ਅਤੇ ਕਹਾਣੀਆਂ ਸਾਂਝੀ ਕਰਦੇ ਹਾਂ। ਅੱਜ ਅਸੀਂ ਗੱਲ ਕਰਾਂਗੇ ਬੁਧੀਮਾਨ ਲੋਕਾਂ ਦੇ ਉਹ ਸੱਤ ਚਿੰਨ੍ਹਾਂ ਬਾਰੇ ਜੋ ਉਹਨਾਂ ਨੂੰ ਭੀੜ ਤੋਂ ਵੱਖਰਾ ਬਣਾਉਂਦੀਆਂ ਹਨ। ਤਾਂ ਅੰਤ ਤੱਕ ਇਸ ਵੀਡੀਓ ਨੂੰ ਜ਼ਰੂਰ ਦੇਖੋ। ਪੁਆਇੰਟ ਇੱਕ, ਸਮੱਸਿਆ ਦਾ ਹੱਲ ਕਰਨ ਦੀ ਖ਼ੂਬੀ। ਇੱਕ ਵਿਅਕਤੀ ਸਮੱਸਿਆ ਵਿੱਚ ਫਸਿਆ ਹੋਇਆ ਹੈ, ਪਰ ਮੁਸਕਰਾ ਕੇ ਉਸ ਦਾ ਹੱਲ ਲੱਭਦਾ ਹੈ। ਬੁਧੀਮਾਨ ਲੋਕ ਸਮੱਸਿਆ ਤੋਂ ਡਰਦੇ ਨਹੀਂ ਹਨ, ਉਹ ਤੁਰੰਤ ਹੱਲ 'ਤੇ ਧਿਆਨ ਦਿੰਦੇ ਹਨ। ਉਹਨਾਂ ਲਈ ਹਰ ਚੁਣੌਤੀ ਇੱਕ ਮੌਕਾ ਹੁੰਦੀ ਹੈ। ਪੁਆਇੰਟ ਦੋ, ਸਿੱਖਣ ਦੀ ਲਾਲਚ। ਕੋਈ ਵਿਅਕਤੀ ਕਿਤਾਬ ਪੜ੍ਹ ਰਿਹਾ ਹੈ ਜਾਂ ਔਨਲਾਈਨ ਕੁਝ ਨਵਾਂ ਸਿੱਖ ਰਿਹਾ ਹੈ। ਬੁਧੀਮਾਨ ਲੋਕ ਹਰ ਸਮੇਂ ਕੁਝ ਨਵਾਂ ਸਿੱਖਣ ਲਈ ਉਤਸੁਕ ਰਹਿੰਦੇ ਹਨ। ਉਹਨਾਂ ਲਈ ਸਿੱਖਣਾ ਕਦੇ ਰੁਕਦਾ ਨਹੀਂ। ਪੁਆਇੰਟ ਤਿੰਨ, ਆਪਣੇ 'ਤੇ ਕਾਬੂ। ਕਈ ਵਿਅਕਤੀ ਗੁੱਸੇ ਵਿੱਚ ਹੋਣ ਦੇ ਬਾਵਜੂਦ ਸ਼ਾਂਤ ਰਹਿੰਦੇ ਹਨ। ਉਹ ਆਪਣੀਆਂ ਭਾਵਨਾਵਾਂ 'ਤੇ ਕਾਬੂ ਰੱਖਦੇ ਹਨ ਅਤੇ ਸੋਚ ਸਮਝ ਕੇ ਪ੍ਰਤੀਕਿਰਿਆ ਦਿੰਦੇ ਹਨ। ਇਹ ਉਹਨਾਂ ਦੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਪੁਆਇੰਟ ਚਾਰ, ਸਮੇਂ ਦਾ ਸਹੀ ਉਪਯੋਗ। ਕਿਸੇ ਵਿਅਕਤੀ ਦਾ ਯੋਜਨਾਬੱਧ ਤਰੀਕੇ ਨਾਲ ਕੰਮ ਕਰਨਾ। ਉਹ ਸਮੇਂ ਦੀ ਮਹੱਤਤਾ ਸਮਝਦੇ ਹਨ ਅਤੇ ਉਸ ਨੂੰ ਬਰਬਾਦ ਨਹੀਂ ਕਰਦੇ। ਉਹਨਾਂ ਦੇ ਦਿਨ ਦੀ ਹਰ ਗਤੀਵਿਧੀ ਦਾ ਇੱਕ ਉਦੇਸ਼ ਹੁੰਦਾ ਹੈ। ਪੁਆਇੰਟ ਪੰਜ, ਆਲੋਚਨਾ ਨੂੰ ਸਵੀਕਾਰ ਕਰਨਾ। ਕਈ ਵਿਅਕਤੀ ਆਲੋਚਨਾ ਸੁਣ ਕੇ ਮੁਸਕਰਾਉਂਦੇ ਹਨ। ਬੁਧੀਮਾਨ ਲੋਕ ਆਪਣੀਆਂ ਗਲਤੀਆਂ ਨੂੰ ਮੰਨਣ ਅਤੇ ਸੁਧਾਰਨ ਤੋਂ ਨਹੀਂ ਘਬਰਾਉਂਦੇ। ਉਹ ਆਲੋਚਨਾ ਨੂੰ ਸੁਧਾਰ ਦੇ ਮੌਕੇ ਵਾਂਗ ਦੇਖਦੇ ਹਨ। ਪੁਆਇੰਟ ਛੇ, ਸਹਾਨੁਭੂਤੀ ਅਤੇ ਦੂਜਿਆਂ ਦੀ ਮਦਦ। ਕਈ ਵਿਅਕਤੀ ਕਿਸੇ ਜ਼ਰੂਰਤਮੰਦ ਦੀ ਮਦਦ ਕਰਦੇ ਹਨ। ਬੁਧੀਮਾਨ ਲੋਕ ਸਿਰਫ ਆਪਣੇ ਲਈ ਨਹੀਂ ਜਿਉਂਦੇ, ਉਹ ਦੂਜਿਆਂ ਦੀ ਮਦਦ ਕਰਨਾ ਅਤੇ ਉਹਨਾਂ ਦੀ ਭਾਵਨਾਵਾਂ ਨੂੰ ਸਮਝਣਾ ਵੀ ਜਾਣਦੇ ਹਨ। ਪੁਆਇੰਟ ਸੱਤ, ਲੰਬੀ ਸੋਚ ਅਤੇ ਯੋਜਨਾ ਬਣਾਉਣਾ। ਕਈ ਵਿਅਕਤੀ ਆਪਣੀ ਡਾਇਰੀ ਵਿੱਚ ਲਕਸ਼ ਲਿਖਦੇ ਹਨ ਅਤੇ ਯੋਜਨਾ ਬਣਾਉਂਦੇ ਹਨ। ਉਹ ਸਿਰਫ ਅੱਜ ਦੀ ਨਹੀਂ, ਸਗੋਂ ਭਵਿੱਖ ਦੀ ਵੀ ਸੋਚਦੇ ਹਨ। ਉਹਨਾਂ ਦੀ ਹਰ ਯੋਜਨਾ ਦੂਰਗਾਮੀ ਨਤੀਜਿਆਂ ਨੂੰ ਧਿਆਨ ਵਿੱਚ ਰੱਖ ਕੇ ਬਣਾਈ ਜਾਂਦੀ ਹੈ। ਤਾਂ ਦੋਸਤੋ, ਇਹ ਸੀ ਬੁਧੀਮਾਨ ਲੋਕਾਂ ਦੇ ਸੱਤ ਚਿੰਨ੍ਹ। ਜੇ ਤੁਸੀਂ ਇਹਨਾਂ ਵਿੱਚੋਂ ਕਿਸੇ ਵੀ ਗੁਣ ਨੂੰ ਅਪਣਾਉਣਾ ਚਾਹੁੰਦੇ ਹੋ ਤਾਂ ਅੱਜ ਤੋਂ ਸ਼ੁਰੂ ਕਰੋ। ਵੀਡੀਓ ਪਸੰਦ ਆਈ ਹੋਵੇ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ ਅਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਸਮਾਰਟ ਬਣੋ, ਸਫਲ ਬਣੋ।